ਇੱਕ ਨਾਰਾ ਹੈ 13-0। ਉਹਨਾਂ ਦੇ ਕਹਿਣ ਦਾ ਭਾਵ ਕੀ ਹੈ, ਉਹ ਮੈਂ ਤੁਹਾਨੂੰ ਦੱਸਦਾ। ਉਹਨਾਂ ਦੇ ਕਹਿਣ ਦਾ ਭਾਵ ਹੈ 13 ਮੇਲ ਕੈਂਡੀਡੇਟ ਤੇ 0 ਫੀਮੇਲ ਕੈਂਡੀਡੇਟ। ਅੱਜ ਦਾ ਮੁੱਦਾ ਬੜਾ ਜ਼ਰੂਰੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਮਾਨਸਿਕਤਾ ਦਿਖਾਉਂਦਾ ਹੈ, ਐਕਸਪੋਜ਼ ਕਰਦਾ ਹੈ ਕਿ ਕਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਮਹਿਲਾ ਵਿਰੋਧੀ ਹੈ। ਵਿਮਨ ਇੰਪਾਵਰਮੈਂਟ ਦਾ ਨਾਰਾ ਦਿੰਦੇ, ਮਹਿਲਾ ਸਸ਼ਕਤੀਕਰਨ ਦਾ, ਤੇ ਜਦੋਂ ਵਾਰੀ ਆਉਂਦੀ ਹੈ ਟਿਕਟਾਂ ਦੇਣ ਦੀ, 13 ਚੋਂ ਇੱਕ ਵੀ ਟਿਕਟ, ਇੱਕ ਵੀ ਟਿਕਟ ਮਹਿਲਾ ਨੂੰ ਨਹੀਂ ਦਿੱਤੀ ਜਾਂਦੀ। ਮੈਂ ਆਮ ਆਦਮੀ ਪਾਰਟੀ ਸਰਕਾਰ ਨੂੰ ਪੁੱਛੂੰਗਾ, ਇਹ ਪਹਿਲਾ ਉਦਾਹਰਨ ਹੈ। ਦੂਜਾ, ਤੁਸੀਂ 7 ਜਾਣੇ ਪੰਜਾਬ ਚੋਂ ਰਾਜ ਸਭਾ ਭੇਜੇ, ਉਹਨਾਂ ਚੋਂ ਵੀ ਇੱਕ ਵੀ ਮਹਿਲਾ ਨਹੀਂ ਸੀਗੀ, 7 ਦੇ 7 ਬੰਦੇ ਸੀਗੇ, 7 ਦੇ 7 ਮੇਲ ਸੀਗੇ। ਤੀਜਾ ਉਦਾਹਰਨ ਮੈਂ ਤੁਹਾਨੂੰ ਦਊਂਗਾ, ਮੈਂ ਜਦੋਂ ਜਦੋਂ ਡਿਬੇਟ 'ਚ ਗਿਆ, ਮੈਂ ਕਦੇ ਮਹਿਲਾ ਸਪੋਕਸਪਰਸਨ, ਮਹਿਲਾ ਪ੍ਰਵਕਤਾ ਪੰਜਾਬ ਆਮ ਆਦਮੀ ਪਾਰਟੀ ਦੇ ਨਾਲ ਡਿਬੇਟ ਨਹੀਂ ਕੀਤੀ, ਇੱਕ ਵੀ ਮਹਿਲਾ ਸਪੋਕਸਪਰਸਨ ਨਹੀਂ ਹੈ। ਚੌਥਾ ਉਦਾਹਰਨ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਹਾ ਸੀਗਾ 1000 ਰੁਪਇਆ ਮਹਿਲਾਵਾਂ ਨੂੰ ਦਿਆ ਕਰਾਂਗੇ, ਉਹ ਵਾਅਦਾ ਝੂਠ ਨਿਕਲਿਆ, ਜੁਮਲਾ ਨਿਕਲਿਆ। ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਮੈਂ ਪੁੱਛੂੰਗਾ, ਜਦੋਂ ਮਾਨ ਸਾਹਿਬ ਕਹਿੰਦੇ ਆ ਕਿ ਮੈਨੂੰ 13 ਬਾਹਾਂ ਦੇ ਦਿਓ, ਕਿਉਂ ਨਹੀਂ ਮਾਨ ਸਾਹਿਬ ਚਾਹੁੰਦੇ ਵੀ ਉਹਨਾਂ ਚੋਂ ਇੱਕ ਬਾਂਹ ਮਹਿਲਾ ਦੀ ਵੀ ਹੋਵੇ, ਜਿਹੜੀ ਬਾਂਹ ਮਹਿਲਾਵਾਂ ਦਾ ਜੋ ਭਾਰ ਹੈ, ਜੋ ਬਰਡਨ ਹੈ, ਉਹਨੂੰ ਚੱਕ ਸਕੇ, ਉਹਨੂੰ ਸਮਝ ਸਕੇ? ਕਿਉਂਕਿ ਬਤੌਰ ਲਾਇਰ ਮੈਨੂੰ ਪਤਾ ਕਿ ਵਕੀਲਾਂ ਦੀਆਂ ਮੁਸ਼ਕਲਾਂ ਕੀ ਹੁੰਦੀਆਂ, ਡਿਫਿਕਲਟੀਜ਼ ਕੀ ਹੁੰਦੀਆਂ, ਡਾਕਟਰ ਨੂੰ ਡਾਕਟਰ ਦੀਆਂ ਮੁਸ਼ਕਲਾਂ ਪਤਾ ਹੈ, ਬੰਦਿਆਂ ਨੂੰ ਬੰਦਿਆਂ ਦੀਆਂ ਮੁਸ਼ਕਲਾਂ ਪਤਾ ਹੈ, ਤੇ ਮਹਿਲਾਵਾਂ ਨੂੰ ਮਹਿਲਾਵਾਂ ਦੀਆਂ ਮੁਸ਼ਕਲਾਂ ਪਤਾ ਹੁੰਦੀਆਂ ਵੀ ਵਰਕ ਪਲੇਸ ਤੇ ਕੀ ਤਕਲੀਫ ਹੈ, ਕੀ ਡਿਫਿਕਲਟੀ ਹੈ, ਸਕੂਲ ਦੇ ਵਿੱਚ, ਕਾਲਜ ਦੇ ਵਿੱਚ ਕਿਹੋ ਜਿਹਾ ਐਨਵਾਇਰਮੈਂਟ ਉਹਨਾਂ ਨੂੰ ਚਾਹੀਦਾ ਹੈ, ਕਿਹੋ ਜਿਹੀਆਂ ਪਾਲਿਸੀਜ਼ ਉਹਨਾਂ ਨੂੰ ਚਾਹੀਦੀਆਂ। ਤੇ ਜੇ ਉਹਨਾਂ ਦੀ ਆਵਾਜ਼ ਕਦੇ ਪਾਰਲੀਮੈਂਟ ਤੱਕ ਪਹੁੰਚੂਗੀ ਨਹੀਂ, ਤੁਸੀਂ ਟਿਕਟ ਹੀ ਨਹੀਂ ਦਓਗੇ ਇਨ ਦਾ ਫਰਸਟ ਪਲੇਸ, ਤੇ ਕਿਹੜੇ ਹਿਸਾਬ ਨਾਲ ਉਹਨਾਂ ਦੇ ਮੁੱਦੇ ਲੋਕਾਂ ਨੂੰ ਪਤਾ ਲੱਗਣਗੇ? ਕਿਹੜੇ ਹਿਸਾਬ ਨਾਲ ਉਹਨਾਂ ਦੇ ਮੁੱਦੇ ਦੇ ਬੇਸ ਤੇ ਪਾਲਿਸੀਜ਼ ਬਣਨਗੀਆਂ, ਉਹਨਾਂ ਦੇ ਸਮਾਧਾਨ, ਸੋਲਿਊਸ਼ਨਸ ਮਿਲਣਗੇ? ਇੱਥੋਂ ਕੀ ਪਤਾ ਲੱਗਦਾ ਹੈ? ਇੱਥੋਂ ਇਹ ਪਤਾ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੈਟਰੀਆਰਕਲ ਹੈ, ਇਹ ਮੇਲ ਡੋਮੀਨੈਂਟ ਸੁਸਾਇਟੀ ਦੇ ਵਿੱਚ ਬਿਲੀਵ ਕਰਦੀ ਹੈ। ਇਹ ਚਾਹੁੰਦੀ ਨਹੀਂ ਹੈ ਕਿ ਮਹਿਲਾਵਾਂ ਨੂੰ ਹੱਕ ਮਿਲਣ। 50% ਮਹਿਲਾ ਦੀ ਆਬਾਦੀ ਹੈ ਤੇ ਉਹਦੇ ਬਾਵਜੂਦ not even a single person to represent them, not one. ਇੱਥੋਂ ਇਹ ਪਤਾ ਲੱਗ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਮਹਿਲਾ ਵਿਰੋਧੀ ਹੈ ਤੇ ਇਹਦਾ ਜਵਾਬ ਮਹਿਲਾਵਾਂ ਹੀ ਦੇਣਗੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਜ਼ੀਰੋ ਕਰਕੇ। ਜ਼ੀਰੋ ਸੀਟਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਆਹ ਇਲੈਕਸ਼ਨ ਦੇ ਵਿੱਚ ਮਿਲਣ ਜਾ ਰਹੀ ਹੈ। ਜਿਹੜਾ 13-0 ਦਾ ਦੂਜਾ ਅਰਥ ਹੈ, ਦੂਜਾ ਭਾਵ ਹੈ, ਉਹ ਹੈ ਕਿ ਜ਼ੀਰੋ ਆਮ ਆਦਮੀ ਪਾਰਟੀ ਤੇ 13 congress ਪਾਰਟੀ। ਜਿਹੜਾ ਜ਼ੀਰੋ ਨਾਲ ਲਗਾਵ ਹੈ, ਪ੍ਰੇਮ ਆਮ ਆਦਮੀ ਪਾਰਟੀ ਦਾ, ਉਹ ਬੜੇ ਚਿਰ ਤੋਂ ਲੋਕਾਂ ਨੇ ਦੇਖਿਆ। ਰਾਜਸਥਾਨ ਨੇ ਵੀ ਜ਼ੀਰੋ ਦਿੱਤਾ, ਛੱਤੀਸਗੜ੍ਹ ਨੇ ਵੀ ਜ਼ੀਰੋ ਦਿੱਤਾ, ਐਮਪੀ ਨੇ ਵੀ ਜ਼ੀਰੋ ਦਿੱਤਾ, ਪੰਜਾਬ 'ਚ ਕੰਮ ਵੀ ਜ਼ੀਰੋ ਕੀਤੇ, ਗਰੰਟੀਆਂ ਵੀ ਜ਼ੀਰੋ ਡਿਲੀਵਰ ਕੀਤੀਆਂ, ਵਿਕਾਸ ਜ਼ੀਰੋ ਹੋਇਆ। ਦੇਅਰਫੋਰ ਹੁਣ ਆਮ ਆਦਮੀ ਪਾਰਟੀ ਨੂੰ ਪੰਜਾਬ ਵੀ ਜ਼ੀਰੋ ਕਰੂਗਾ, ਜ਼ੀਰੋ ਸੀਟਾਂ ਦੇ ਕੇ।
ਜਦੋਂ ਗੱਲ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਦੀ, bjp ਦਾ ਨਾਅਰਾ ਹੈ "ਬੇਟੀ ਬਚਾਓ, ਬੇਟੀ ਪੜ੍ਹਾਓ"। ਇਹ ਨਾਅਰਾ ਦੇ ਕੇ ਤੇ ਕਹਿ ਕੇ ਵੀ ਅਸੀਂ ਮਹਿਲਾਵਾਂ ਨੂੰ ਸਸ਼ਕਤ ਕਰਾਂਗੇ, ਇੰਪਾਵਰ ਕਰਾਂਗੇ, ਪਿਛਲੇ 10 ਸਾਲਾਂ ਦੇ ਵਿੱਚ ਕਿਹੜੇ-ਕਿਹੜੇ ਇਨਸੀਡੈਂਟਸ ਨਹੀਂ ਹੋਏ? ਕ੍ਰਾਈਮ ਅਗੇਂਸਟ ਵੂਮਨ ਵੀ ਵਧਿਆ। Around 50 case crime against women ਮੁਤੱਲਕ ਹੁੰਦੇ ਐ ਇੱਕ ਘੰਟੇ ਦੇ ਵਿੱਚ। ਇੱਕ ਘੰਟੇ ਦੇ ਵਿੱਚ ਕ੍ਰਾਈਮ ਅਗੇਂਸਟ ਵੂਮਨ ਆਸਮਾਨ ਛੂ ਰਿਹਾ, ਕੋਈ ਸੇਫਟੀ ਸਿਕਿਉਰਿਟੀ ਨਹੀਂ। ਤੇ ਉੱਤੋਂ ਭਾਰਤੀ ਜਨਤਾ ਪਾਰਟੀ ਦੇ ਲੀਡਰਸ ਬ੍ਰਿਜ ਭੂਸ਼ਣ ਵਰਗੇ ਕਹਿੰਦੇ ਮੋਦੀ ਦਾ ਪਰਿਵਾਰ, bjp ਦਾ ਪਰਿਵਾਰ। ਉਹ bjp ਦੇ ਪਰਿਵਾਰ ਦੇ ਵਿੱਚ, ਮੋਦੀ ਦੇ ਪਰਿਵਾਰ ਦੇ ਵਿੱਚ ਸਿਰਫ ਔਰ ਸਿਰਫ ਜਗ੍ਹਾ ਹੈਗੀ ਹੈ ਬ੍ਰਿਜ ਭੂਸ਼ਣ ਵਰਗੇ ਲੀਡਰਾਂ ਦੀ, ਕੁਲਦੀਪ ਸੇਨਗਰ ਵਰਗੇ ਲੀਡਰਾਂ ਦੀ, ਸੰਦੀਪ ਸਿੰਘ ਵਰਗੇ ਲੀਡਰਾਂ ਦੀ, ਚਿਨਮੈ ਆਨੰਦ ਵਰਗੇ ਲੀਡਰਾਂ ਦੀ। ਤੇ ਪੰਜਾਬ, ਪੰਜਾਬ ਦੇ ਲੋਕ, ਗਰੀਬ, ਮਾਈਨੋਰਿਟੀਜ਼, ਓਪਰੈਸਡ, ਇਹਨਾਂ ਲਈ ਕੋਈ ਜਗ੍ਹਾ ਨਹੀਂ ਹੈ, ਬੇਰੋਜ਼ਗਾਰ ਲਈ ਕੋਈ ਜਗ੍ਹਾ ਨਹੀਂ ਹੈ। ਤੇ ਜਦੋਂ ਆਪਾਂ ਮਹਿਲਾਵਾਂ ਦੀ ਗੱਲ ਕਰਦੇ ਹਾਂ, ਭਾਰਤੀ ਜਨਤਾ ਪਾਰਟੀ ਦਾ ਟਰੈਕ ਰਿਕਾਰਡ ਦੇਖ ਲਈਏ। ਆਈਆਈਟੀ ਬੀਐਚਯੂ ਇਨਸੀਡੈਂਟ ਹੋਇਆ, ਜਿੱਥੇ bjp ਦੇ IT cell ਦੇ ਮੈਂਬਰਸ ਇਨਵੋਲਵ ਪਾਏ ਗਏ ਆਈਆਈਟੀ ਬੀਐਚਯੂ ਰੇਪ ਇਨਸੀਡੈਂਟ ਦੇ ਵਿੱਚ। ਬਿਲਕਿਸ ਬਾਨੋ ਦੇ ਜਿਹੜੇ ਕਨਵਿਕਟ ਸੀਗੇ, ਉਹਨਾਂ ਨੂੰ ਰਿਮਿਸ਼ਨ ਦਿੱਤੀ ਗਈ 11 ਜਾਣਿਆਂ ਨੂੰ ਭਾਰਤੀ ਜਨਤਾ ਪਾਰਟੀ ਦੀ ਗੁਜਰਾਤ ਸਰਕਾਰ ਦੁਆਰਾ। ਇਹ ਦੂਜਾ ਉਦਾਹਰਣ ਹੈ। ਤੀਜਾ ਉਦਾਹਰਣ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਜਿਹੜੇ ਵੱਡੇ WFI ਦੇ ਪ੍ਰੈਜ਼ੀਡੈਂਟ ਹੈ, ਲੀਡਰ ਬ੍ਰਿਜ ਭੂਸ਼ਣ, MP ਵੀ ਹੈ, ਉਹਨਾਂ ਦਾ ਜਿਹੜਾ ਵਿਵਹਾਰ ਸੀਗਾ ਤੇ ਜਿਹੜੇ ਜੇ ਉਹਨਾਂ ਦੇ ਇਲਜ਼ਾਮ ਲੱਗੇ ਸੀਗੇ ਸੈਕਸ਼ੂਅਲ ਹੈਰੈਸਮੈਂਟ ਦੇ, ਇੰਨੇ ਸੀਰੀਅਸ ਇਲਜ਼ਾਮਾਂ ਦੇ ਬਾਵਜੂਦ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਡਿਲੀ ਡਾਲੀ ਕੀਤਾ, ਉਹਨਾਂ ਤੇ ਕਾਰਵਾਈ ਕਰਨਾ ਠੀਕ ਨਾ ਸਮਝਿਆ ਇਨ ਅ ਟਾਈਮਲੀ ਮੈਨਰ, ਉਹਨਾਂ ਨੂੰ ਉਤਾਰਨਾ ਨਹੀਂ ਠੀਕ ਸਮਝਿਆ ਇਨ ਅ ਟਾਈਮਲੀ ਮੈਨਰ। ਤੇ ਸਾਡੀਆਂ ਮਹਿਲਾ ਭੈਣਾਂ ਜਿਹੜੀਆਂ ਰੈਸਲਰਸ ਨੇ, ਜਿਨ੍ਹਾਂ ਨੇ ਦੇਸ਼ ਦਾ, ਸੂਬਿਆਂ ਦਾ ਨਾਂ ਰੌਸ਼ਨ ਕੀਤਾ, ਉਹਨਾਂ ਨੂੰ ਮੁਸ਼ਕਲਾਂ ਦੇ ਥਰੂ ਗੁਜ਼ਰਨਾ ਪਿਆ। ਤੇ ਮਾਨਸਿਕਤਾ ਦਿਖਾਉਂਦਾ ਭਾਰਤੀ ਜਨਤਾ ਪਾਰਟੀ ਦੀ। ਤੇ ਜਦੋਂ ਮੋਦੀ ਸਾਹਿਬ ਜ਼ਿਕਰ ਕਰਦੇ ਆ ਮੰਗਲ ਸੂਤਰ ਦਾ, ਸਾਡਾ ਮੈਨੀਫੈਸਟੋ ਨਾਰੀ ਨਿਆਂ ਦੀ ਗੱਲ ਕਰਦਾ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ 10 ਸਾਲ ਮਹਿਲਾਵਾਂ ਨਾਲ ਅਨਿਆਏ ਕੀਤਾ, ਆਮ ਆਦਮੀ ਪਾਰਟੀ ਦੇ ਪੰਜਾਬ ਯੂਨਿਟ ਨੇ ਨਿਆਂ ਕੀਤਾ, ਤਾਂ ਸਾਨੂੰ ਨਾਰੀ ਨਿਆਂ ਲੈ ਕੇ ਆਉਣਾ ਪਿਆ। ਹੁਣ ਆਮ ਆਦਮੀ ਪਾਰਟੀ ਦੇ bjp ਦਾ ਮੈਂ ਤੁਹਾਨੂੰ ਟਰੈਕ ਰਿਕਾਰਡ ਦੱਸਿਆ ਮਹਿਲਾਵਾਂ ਨੂੰ ਲੈ ਕੇ, ਤੇ ਭਾਰਤੀ ਜਨਤਾ ਪਾਰਟੀ ਨੂੰ ਮੈਂ ਪੁੱਛੂੰਗਾ, ਨਿਰਮਲਾ ਸੀਤਾਰਮਨ ਜੀ, ਇੱਕ ਪਾਸੇ ਤਾਂ ਕਹਿੰਦੇ ਹੋ ਬਹੁਤ ਵਧੀਆ ਡਿਲੀਵਰ ਕੀਤਾ, ਬਹੁਤ ਕੰਪੀਟੈਂਟ ਫਾਈਨਾਂਸ ਮਿਨਿਸਟਰ ਨੇ, ਤੇ ਦੂਜੇ ਪਾਸੇ ਤੁਹਾਡੇ ਤੋਂ ਇਹ ਵੀ ਨਹੀਂ ਇਨਸ਼ੋਰ ਹੋ ਰਿਹਾ ਕਿ ਉਹ ਕੰਟੈਸਟ ਕਰ ਸਕਣ ਇਲੈਕਸ਼ਨ। ਉਹਨਾਂ ਨੂੰ ਅੱਗੇ ਆ ਕੇ ਕਹਿਣਾ ਪੈ ਰਿਹਾ ਹੈ ਕਿ ਮੈਂ ਆਪਣਾ ਮੇਰੇ ਕੋਲ ਫੰਡਸ ਦੀ ਘਾਟ ਹੋਣ ਕਰਕੇ I will not be able to contest election। ਤੇ bjp ਜੋ ਕਹਿੰਦੀ ਹੈ ਕਿ ਬੜੇ ਕੰਪੀਟੈਂਟ ਫਾਈਨਾਂਸ ਮਿਨਿਸਟਰ ਰਹੇ ਆ, ਉਹਨਾਂ ਦੀ ਮਦਦ ਵੀ ਨਹੀਂ ਕਰ ਸਕਦੀ। ਇੱਥੋਂ ਕੀ ਪਤਾ ਲੱਗਦਾ ਹੈ ਕਿ bjp ਤੇ ਆਮ ਆਦਮੀ ਪਾਰਟੀ ਦਾ ਪੰਜਾਬ ਯੂਨਿਟ ਇੱਕ ਸਿੱਕੇ ਦੇ ਦੋ ਪਹਿਲੂ ਹੈ। ਇਹ ਦੋਵੇਂ ਐਂਟੀ ਵਿਮਨ ਨੇ, ਮਹਿਲਾ ਵਿਰੋਧੀ ਨੇ, ਤੇ ਕਹਿਣ ਨੂੰ ਮਹਿਲਾ ਸਸ਼ਕਤੀਕਰਨ ਦੀਆਂ ਗੱਲਾਂ ਕਰਦੇ ਆ, but their actions differ from that. Their actions speak louder than words. ਤੇ ਅਸੀਂ ਜਿਹੜੀ ਗੱਲ ਕਹਿ ਰਹੇ ਹਾਂ ਕਿ ਮੰਗਲ ਸੂਤਰ ਦੀ ਗੱਲ ਜਦੋਂ ਮੋਦੀ ਸਾਹਿਬ ਨੇ ਕੀਤੀ, ਮੈਂ ਦੱਸ ਰਿਹਾ ਸੀਗਾ ਕਿ ਉਹਦਾ ਇੱਕ ਲਫ਼ਜ਼ ਮੰਗਲ ਸੂਤਰ ਬਾਰੇ ਜਾਂ ਮਹਿਲਾ ਦੀਆਂ ਜੂਲਰੀ ਬਾਰੇ, ਉਹਨਾਂ ਦੇ ਗਹਿਣਿਆਂ ਬਾਰੇ ਸਾਡੇ ਮੈਨੀਫੈਸਟੋ 'ਚ ਨਹੀਂ ਹੈ ਜਾਂ ਉਹ ਕਿਸੇ ਨੂੰ ਦਿੱਤਾ ਜਾਊਗਾ। ਜੇ ਆਪਾਂ ਗੱਲ ਕਰੀਏ ਮੰਗਲ ਸੂਤਰ ਦੀ ਜਾਂ ਆਪਾਂ ਗੱਲ ਕਰੀਏ ਮਹਿਲਾਵਾਂ ਦੀਆਂ ਸੇਵਿੰਗਸ ਦੀਆਂ, ਤੁਹਾਨੂੰ ਯਾਦ ਹੋਊਗਾ ਨੋਟਬੰਦੀ ਹੋਈ ਸੀਗੀ, ਡੀਮੋਨੇਟਾਈਜੇਸ਼ਨ ਹੋਈ ਸੀ ਤੇ ਡੀਮੋਨੇਟਾਈਜੇਸ਼ਨ ਦੇ ਥਰੂ ਇਹਨਾਂ ਨੇ ਮਹਿਲਾਵਾਂ ਦੀਆਂ ਸੇਵਿੰਗਸ ਤੱਕ ਨੂੰ ਬਖਸ਼ਿਆ ਨਹੀਂ ਸੀਗਾ। ਕਿਚਨ 'ਚ ਬੜੀਆਂ ਮੁਸ਼ਕਿਲ ਨਾਲ ਜਿਹੜੀਆਂ ਹਾਊਸਵਾਈਫ ਹੁੰਦੀਆਂ ਮਹਿਲਾਵਾਂ, ਬੜੀ ਮਿਹਨਤ ਨਾਲ, ਬੜਾ ਬੜਾ ਜ਼ੋਰ ਲਾ ਕੇ, ਬੜੀ ਕੋਸ਼ਿਸ਼ ਨਾਲ ਉਹ ਕੁਝ ਪੈਸੇ ਬਚਾ ਪਾਉਂਦੀਆਂ, ਤੇ ਉਹ ਵੀ ਤੁਸੀਂ ਡੀਮੋਨੇਟਾਈਜੇਸ਼ਨ ਦੇ ਰਾਹੀਂ ਉਹਨਾਂ ਨੂੰ ਤੁਸੀਂ ਉਹਨਾਂ ਤੋਂ ਖੋਹ ਲਿਆ। ਸੋ ਭਾਰਤੀ ਜਨਤਾ ਪਾਰਟੀ ਜਿਹੜੇ ਇਲਜ਼ਾਮ, ਜਿਹੜਾ ਝੂਠ ਤੇ ਪ੍ਰੋਪੇਗੈਂਡਾ ਕਰ ਰਹੀ ਹੈ, ਇਹਦਾ ਵੀ ਕਾਰਨ ਹੈ। ਇਹ ਮੰਗਲ ਸੂਤਰ ਵਾਲੀ ਗੱਲ, ਮੁਸਲਿਮਸ ਵਾਲੀ ਗੱਲ, ਇਹ ਕਰਨਾ ਕਦੋਂ ਸ਼ੁਰੂ ਕੀਤਾ ਭਾਰਤੀ ਜਨਤਾ ਪਾਰਟੀ ਨੇ? ਜਦੋਂ bjp ਦਾ ਗ੍ਰਾਫ ਸਾਊਥ 'ਚ ਹੋਇਆ ਸਾਫ਼ ਤੇ ਨਾਰਥ 'ਚ ਰਹਿ ਜਾਊਗਾ ਹਾਫ, ਉਦੋਂ ਬਾਅਦ ਇਹਨਾਂ ਨੇ ਆਹ ਗੱਲ ਕਰਨੀ ਸ਼ੁਰੂ ਕੀਤੀ। ਤੇ ਮੇਰਾ ਸਵਾਲ ਹੈ ਭਾਰਤੀ ਜਨਤਾ ਪਾਰਟੀ ਨੂੰ ਤੇ ਜਾਖੜ ਸਾਹਿਬ ਨੂੰ, ਜਾਖੜ ਸਾਹਿਬ ਜਿਹੜੇ ਕਹਿੰਦੇ ਹੈ ਸੈਕੂਲਰ ਹੈ ਜੀ ਅਸੀਂ, ਸਾਨੂੰ ਸੈਕੂਲਰ ਹੋਣਾ ਚਾਹੀਦਾ ਹੈ, ਕੌਣ ਹੈ ਜੀ ਘੁਸਪੈਠੀਏ, ਕੌਣ ਨੇ ਇੰਟਰੂਡਰਸ? ਜ਼ਰਾ ਦੱਸਣ ਇਹ ਵੀ ਇੰਟਰੂਡਰਸ ਕੌਣ ਨੇ। ਤੇ ਇਹਦੇ ਮੁਤੱਲਕ ਮੋਦੀ ਸਾਹਿਬ ਦੇ ਖਿਲਾਫ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਦੋ specific petitions which are the heaviest, ਇੱਕ ਨੂੰ 17,200 ਲੋਕਾਂ ਨੇ ਸਾਈਨ ਕੀਤਾ ਜੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਕੰਪਲੇਂਟ ਗਈ। ਦੂਜੀ ਪਟੀਸ਼ਨ ਨੂੰ 2200 ਲੋਕਾਂ ਨੇ ਸਾਈਨ ਕੀਤਾ ਅਗੇਂਸਟ ਮੋਦੀ ਸਾਹਿਬ, ਜੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਕੰਪਲੇਂਟ ਗਈ। ਤੇ this is the tip of the iceberg. ਤੇ ਸ਼ਰੇਆਮ ਖੁੱਲੇਆਮ ਕਮਿਊਨਲ ਰਿਮਾਰਕਸ ਪਾਸ ਕਰਨਾ, ਹੇਟ ਸਪੀਚ ਦੇ ਵਿੱਚ ਇੰਡਲਜ ਕਰਨਾ, ਲੋਕਾਂ ਦੇ ਦਿਮਾਗ ਨੂੰ ਪੋਇਜ਼ਨ ਕਰਨ ਦੀ ਕੋਸ਼ਿਸ਼ ਕਰਨਾ, ਇੱਥੋਂ ਇੱਕ ਚੀਜ਼ ਪਤਾ ਲੱਗ ਜਾਂਦੀ ਹੈ ਕਿ ਭਾਰਤੀ ਜਨਤਾ ਪਾਰਟੀ ਘਬਰਾ ਚੁੱਕੀ ਹੈ, ਬੁਖਲਾ ਚੁੱਕੀ ਹੈ, ਆਪਦੀ ਹਾਰ ਦੇਖ ਕੇ, ਹਵਾ ਦਾ ਰੁਖ ਦੇਖ ਕੇ ਸਮਝ ਚੁੱਕੀ ਹੈ ਕਿ ਸਾਡਾ ਜਿਹੜੀ ਨਫ਼ਰਤ ਦੀ ਦੁਕਾਨ ਹੈ ਉਹ ਪੱਕੇ ਤੌਰ ਤੇ ਬੰਦ ਹੋਣ ਜਾ ਰਹੀ ਹੈ। ਦੇਅਰਫੋਰ ਲਾਸਟ ਡਿਚ ਐਫਰਟ ਕਰ ਰਹੀ ਹੈ ਪ੍ਰੋਪਾਗੈਂਡਾ ਕਰਕੇ। ਲੇਕਿਨ ਮੈਂ bjp ਨੂੰ ਪੁੱਛੂੰਗਾ, ਜਦੋਂ ਇਹ ਇਨਹੈਰੀਟੈਂਸ ਟੈਕਸ ਦੀ ਵੀ ਗੱਲ ਕਰਦੇ ਹੈ ਕਿ ਇਨਹੈਰੀਟੈਂਸ ਟੈਕਸ ਦੀ, ਤੁਸੀਂ ਪਤਰੋਦਾ ਸਾਹਿਬ ਦੀ ਗੱਲ ਕੀਤੀ ਜੋ ਉਹਨਾਂ ਨੇ ਦੱਸਿਆ ਕਿ it was his personal opinion, not the Congress party's. ਮੈਂ ਉਹਦਾ ਵੀ ਸਪਸ਼ਟੀਕਰਨ ਦੇਣਾ ਚਾਹਣਾ ਕਿ ਰਾਜੀਵ ਗਾਂਧੀ ਜੀ ਨੇ 1985 ਦੇ ਵਿੱਚ ਐਸਟੇਟ ਡਿਊਟੀ ਖਤਮ ਕੀਤੀ ਸੀ ਤੇ ਇਹਨਾਂ ਦੇ ਲੀਡਰ ਜਿਹੜੇ ਅਰੁਣ ਜੇਟਲੀ ਸਾਹਿਬ, ਜਯੰਤ ਸਿਨਹਾ ਜੀ, ਉਹਨਾਂ ਨੇ ਇਨਹੈਰੀਟੈਂਸ ਟੈਕਸ ਦੇ ਫੇਵਰ 'ਚ ਬਿਆਨ ਦਿੱਤੇ ਹੋਏ ਹੈ ਤੇ ਓਪਨਲੀ ਇਹਨੂੰ ਸਪੋਰਟ ਕੀਤਾ ਹੋਇਆ। ਸੋ ਭਾਰਤੀ ਜਨਤਾ ਪਾਰਟੀ ਦੱਸੇ ਕਿ ਉਹਨਾਂ ਦਾ ਸਟੈਂਡ ਕੀ ਹੈ ਇਨਹੈਰੀਟੈਂਸ ਟੈਕਸ ਨੂੰ ਲੈ ਕੇ। ਦੂਜੀ ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਜਿਹੜਾ 10 ਸਾਲ ਮਹਿਲਾਵਾਂ ਦੇ ਨਾਲ ਅਨਿਆਏ ਕੀਤਾ, ਕ੍ਰਾਈਮ ਅਗੇਂਸਟ ਵੂਮਨ ਤਾਂ ਵਧੇ ਵਧਿਆ, ਰੇਪਸ ਵੀ ਵਧੇ, ਸੁਈਸਾਈਡਸ ਵੀ ਵਧੇ ਤੇ ਮਹਿਲਾਵਾਂ ਦੀ ਸੇਫਟੀ ਸਿਕਿਉਰਿਟੀ ਵੀ ਘਟੀ। ਇਹ ਸਾਰੇ ਦੇਸ਼ ਨੇ ਦੇਖਿਆ ਤੇ ਭਾਰਤੀ ਜਨਤਾ ਪਾਰਟੀ ਨੂੰ ਉਹੀ ਮਹਿਲਾਵਾਂ ਹੁਣ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਜਵਾਬ ਦੇਣਗੀਆਂ।
ਨੋ ਆਪਣਾ ਭਾਰਤੀ ਜਨਤਾ ਪਾਰਟੀ ਜਿਹੜਾ ਭੁਲੇਖਾ ਸੀਗਾ, 400 400 ਕਰਦੇ ਸੀਗੇ, ਉਹ 'ਚ ਜ਼ੀਰੋ ਐਕਸਟਰਾ ਲਾ ਲਈ ਸੀਗੀ, ਤੇ ਉਹ ਜ਼ੀਰੋ ਜਦੋਂ ਕੱਟੀ ਜਾਊਗੀ ਤੇ 40 ਤੇ ਸਿਮਟਣਗੇ, ਫਿਰ ਇਹਨਾਂ ਨੂੰ ਅਹਿਸਾਸ ਹੋਊਗਾ ਕਿ ਮਹਿਲਾਵਾਂ ਦੀ ਤੇ ਨਾਰੀ ਦੀ ਇੱਜ਼ਤ ਕਰਨਾ, ਰਿਸਪੈਕਟ ਐਂਡ ਰਿਗਾਰਡ ਕਰਨਾ ਕਿੰਨਾ ਜ਼ਰੂਰੀ ਹੁੰਦਾ ਹੈ। ਤੇ ਉਹ congress ਪਾਰਟੀ ਦਾ ਮੈਨੀਫੈਸਟੋ ਹੈ ਜਿਹੜਾ ਕਹਿੰਦਾ ਕਿ 50% ਰਿਜ਼ਰਵੇਸ਼ਨ ਹੋਊਗੀ ਮਹਿਲਾਵਾਂ ਦੇ ਲਈ ਸੈਂਟਰਲ ਗਵਰਨਮੈਂਟ ਜੌਬਸ ਦੇ ਵਿੱਚ। ਉਹ congress ਪਾਰਟੀ ਦਾ ਮੈਨੀਫੈਸਟੋ ਹੈ ਜਿਹੜਾ ਕਹਿੰਦਾ ਕਿ 1 ਲੱਖ ਰੁਪਇਆ ਮਹਿਲਾਵਾਂ ਨੂੰ, ਜਿਹੜੀਆਂ ਗਰੀਬ ਮਹਿਲਾਵਾਂ, ਉਹਨਾਂ ਦੇ ਪਰਿਵਾਰਾਂ ਨੂੰ ਇੱਕ ਸਾਲ ਦਾ 1 ਲੱਖ ਰੁਪਇਆ ਮਿਲੂਗਾ। ਇਹ congress ਪਾਰਟੀ ਦੀ ਸੋਚ ਹੈ ਜੋ ਮਹਿਲਾ ਸਸ਼ਕਤੀਕਰਨ ਦੇ ਵਿੱਚ ਵਾਕਈ ਬਲੀਵ ਕਰਦੀ ਹੈ, ਪ੍ਰੈਕਟਿਸ ਕਰਦੀ ਹੈ। ਤੇ ਆਪ ਤੇ bjp ਤਾਂ ਕਹਿਣ ਵਾਲਿਆਂ ਚ ਹੈ, ਗੱਲਾਂ ਵਾਲਿਆਂ ਚ ਹੈ, ਅਸੀਂ ਕੰਮਾਂ ਵਾਲਿਆਂ ਚ ਹੈ, ਅਸੀਂ ਕਰਨ ਵਾਲਿਆਂ ਚ ਹੈ। ਹਿਮਾਚਲ ਦਾ ਤੁਸੀਂ ਉਦਾਹਰਨ ਲੈ ਸਕਦੇ ਹੋ, 1500 ਮਹਿਲਾਵਾਂ ਨੂੰ ਜਿਹੜਾ ਅਸੀਂ ਵਾਅਦਾ ਕੀਤਾ ਸੀਗਾ, ਜਾਂ OPS ਦੀ ਅਸੀਂ ਗੱਲ ਕੀਤੀ ਸੀਗੀ। We have already started delivering what we had promised. ਤੇ ਸਾਡੀ ਇੰਨੀ ਕੁ ਬੇਨਤੀ ਹੈ ਲੋਕਾਂ ਨੂੰ ਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪ੍ਰੋਪਗੈਂਡਾ ਹੈ, you should be able to see through it. ਇਹ bjp ਦਾ ਮੋਡਸ ਆਪਰੈਂਡਾ ਰਿਹਾ ਹੈ, ਕਿਉਂਕਿ ਮੁੱਦਿਆਂ ਤੇ ਤਾਂ ਗੱਲ ਕਰ ਨਹੀਂ ਸਕਦੇ, ਨਾ ਤਾਂ ਬੇਰੋਜ਼ਗਾਰੀ ਤੇ ਗੱਲ ਕਰਨਗੇ। ਐਸ ਪਰ ਲੇਟੈਸਟ ਰਿਸਰਚ ਪਤਾ ਲੱਗਿਆ ਕਿ ਇਹ ਇਲੈਕਸ਼ਨ ਦੇ ਤਿੰਨ ਚਾਰ ਮੁੱਦੇ ਜਿਹੜੇ ਸਭ ਤੋਂ ਵੱਡੇ ਉਹ ਹੈ ਬੇਰੋਜ਼ਗਾਰੀ, ਮਹਿੰਗਾਈ, ਗੁਰਬਤ। ਤੇ ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਵਾਅਦਾ ਕੀਤਾ ਸੀਗਾ 2 ਕਰੋੜ ਜੌਬਸ ਇੱਕ ਸਾਲ ਦੀਆਂ ਦੇਣ ਦਾ, 2 ਕਰੋੜ ਜੌਬਸ ਤਾਂ ਦੇ ਨਹੀਂ ਸਕੇ, ਖੋਹ ਜ਼ਰੂਰ ਲਈਆਂ ਇਹਨਾਂ ਨੇ। ਤੇ ਤਾਂ ਕਰਕੇ ਲੋਕਾਂ ਦਾ ਧਿਆਨ ਡਾਇਵਰਟ ਕਰਨ ਲਈ, ਅਟੈਂਸ਼ਨ ਡਾਇਵਰਟ ਕਰਨ ਲਈ ਇਹ ਜੇ ਸ਼ਗੂਫੇ ਛੱਡਦੇ ਆ, ਪ੍ਰੋਪਗੈਂਡਾ ਕਰਦੇ ਆ। ਦੂਜਾ, ਭਾਰਤੀ ਜਨਤਾ ਪਾਰਟੀ ਨੇ ਤਾਂ ਕਿਹਾ ਸੀਗਾ ਅਸੀਂ ਤੁਹਾਨੂੰ ਰੋਜ਼ਗਾਰ ਦੇਵਾਂਗੇ, ਤੁਹਾਡੀ ਬਾਂਹ ਫੜਾਂਗੇ। ਉਹ congress ਪਾਰਟੀ ਦਾ ਮੈਨੀਫੈਸਟੋ ਹੈ ਜੋ ਯੁਵਾ ਨਿਆਂ ਦੀ ਗੱਲ ਕਰਦਾ ਹੈ। ਅਸੀਂ ਮੇਕ ਸ਼ੋਰ ਕਰਾਂਗੇ ਕਿ right to internship, right to apprenticeship, ਪਹਿਲੀ ਨੌਕਰੀ ਪੱਕੀ ਤੁਹਾਡੀ ਹੋਊਗੀ। That is what our manifesto promises and that is what our manifesto and our government will deliver once we form government. ਦੂਜਾ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਵੀ ਕਿਹਾ ਸੀਗਾ ਅਸੀਂ ਡਬਲ ਕਰਾਂਗੇ ਜੀ ਫਾਰਮਰਸ ਇਨਕਮ 2022 ਤੱਕ। ਇਹ ਡਬਲ ਤਾਂ ਕਰ ਨਹੀਂ ਸਕੇ ਫਾਰਮਰਸ ਇਨਕਮ, 700 ਕਿਸਾਨ ਇਹਨਾਂ ਕਰਕੇ ਸ਼ਹੀਦ ਹੋਇਆ। ਲਖੀਮਪੁਰ ਖੀਰੀ ਦੇ ਵਿੱਚ bjp ਦੇ ਲਾਟ ਸਾਹਿਬ ਨੇ ਕਿਸਾਨ ਕੁਚਲ ਕੇ ਮਾਰੇ। 6 ਵਾਅਦੇ ਕਿਸਾਨਾਂ ਨੂੰ ਲਿਖ ਕੇ ਕੀਤੇ, ਐਮਐਸਪੀ ਦਾ, ਮੁਆਵਜ਼ਾ ਦੇਣ ਦਾ, ਕੇਸ ਵਾਪਸ ਲੈਣ ਦਾ, ਡਿਲੀਵਰ ਕਰਨਾ ਤਾਂ ਦੂਰ ਦੀ ਗੱਲ, ਕਿਸਾਨਾਂ ਨੂੰ ਉਸ ਤੋਂ ਬਾਅਦ ਪੁੱਛਿਆ ਵੀ ਨਹੀਂ। ਤੇ ਜੇ ਕਿਸਾਨ ਉਹੀ ਹੱਕ ਲੈਣ ਲਈ ਗਏ ਉੱਥੇ ਬਾਰਡਰ ਤੇ, ਤੇ ਉਹਨਾਂ ਮੂਹਰੇ ਕੰਡੇ ਵਿਛਾਤੇ, ਬੈਰੀਕੇਡਿੰਗ ਕਰਤੀ, ਹੈਵੀ ਪੁਲਿਸ ਡਿਪਲੋਇਮੈਂਟ ਕਰਤੀ। ਇੱਥੋਂ ਪਤਾ ਲੱਗਦਾ ਕਿ ਸਿਰਫ ਐਂਟੀ ਵੂਮਨ ਨਹੀਂ ਹੈ, ਐਂਟੀ ਕਿਸਾਨ ਵੀ ਹੈ। ਤੇ ਇਹ ਮੋਦੀ ਸਾਹਿਬ ਜਿਹੜੇ ਅੱਜ ਕੱਲ ਪ੍ਰੋਪਗੈਂਡਾ, ਹੇਟ ਸਪੀਚ ਦੇ ਵਿੱਚ ਇੰਡਲਜ ਕਰ ਰਹੇ ਆ, ਜਦੋਂ ਪ੍ਰਧਾਨ ਮੰਤਰੀ ਨਹੀਂ ਬਣੇ ਸੀਗੇ, ਮੁੱਖ ਮੰਤਰੀ ਸੀਗੇ, ਮੋਦੀ ਸਾਹਿਬ ਨੇ ਕਿਹਾ ਸੀਗਾ ਐਮਐਸਪੀ ਐਜ਼ ਲੀਗਲ ਗਰੰਟੀ ਦਿੱਤਾ ਜਾਣਾ ਚਾਹੀਦਾ। ਤੇ ਮੈਂ ਪੁੱਛੂੰਗਾ bjp ਨੂੰ ਕਿ 10 ਸਾਲ ਹੋ ਗਏ ਤੁਹਾਡੀ ਸਰਕਾਰ ਨੂੰ, ਤੁਸੀਂ ਐਮਐਸਪੀ ਐਜ਼ ਲੀਗਲ ਗਰੰਟੀ ਦੇਣਾ ਤਾਂ ਦੂਰ ਦੀ ਗੱਲ, ਐਗਜ਼ੈਕਟਲੀ ਆਪੋਜ਼ਿਟ ਕੀਤਾ, ਤਸ਼ੱਦਦ। ਤੁਸੀਂ ਸਾਡੇ ਦੇਸ਼ ਦੇ ਅੰਨਦਾਤਾ ਨੂੰ, ਕਿਸਾਨਾਂ ਨੂੰ ਟੈਰਰਿਸਟ ਤੱਕ ਕਿਹਾ ਹੈ, ਤੇ ਤਾਂ ਕਰਕੇ ਸਾਨੂੰ ਮੈਨੀਫੈਸਟੋ ਲੈ ਕੇ ਆਉਣਾ ਪਿਆ ਜੋ ਕਿਸਾਨ ਨਿਆਂ ਦੀ ਗੱਲ ਕਰਦਾ। ਉਹਦੇ ਵਿੱਚ ਅਸੀਂ ਇਨਸ਼ੋਰ ਕਰਾਂਗੇ ਕਿ ਐਮਐਸਪੀ ਵੀ ਦਿੱਤਾ ਜਾਵੇ ਕਿਸਾਨਾਂ ਨੂੰ, That waiver ਵੀ ਦਿੱਤਾ ਜਾਵੇ ਕਿਸਾਨਾਂ ਨੂੰ ਤੇ ਜਿਹੜਾ ਗੱਬਰ ਸਿੰਘ ਟੈਕਸ ਭਾਰਤੀ ਜਨਤਾ ਪਾਰਟੀ ਨੇ ਲਾਇਆ ਹੈ ਐਗਰੀਕਲਚਰਲ ਇਨਪੁਟਸ ਤੇ, ਖਤਮ ਹੋਊਗਾ। ਲਾਸਟ ਗੱਲ ਮੈਂ ਕਰੂੰਗਾ ਮੈਨੀਫੈਸਟੋ ਦੀ। ਦੇਖੋ, ਸਾਡੇ ਮੈਨੀਫੈਸਟੋ ਤੇ ਬਹੁਤ ਸਵਾਲ ਖੜੇ ਕੀਤੇ, ਕਹਿ ਰਹੇ ਕੈਂਡੀਡੇਟ ਡਿਕਲੇਅਰ ਕਰਨ ਦੇ ਵਿੱਚ ਤੁਹਾਨੂੰ ਬੜਾ ਟਾਈਮ ਲੱਗ ਰਿਹਾ। ਮੈਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਇਹੀ ਗੱਲ ਕਹੂੰਗਾ ਕਿ ਕੈਂਡੀਡੇਟ ਅਸੀਂ ਹਿਮਾਚਲ 'ਚ ਵੀ ਲੇਟ ਡਿਕਲੇਅਰ ਕੀਤੇ ਸੀਗੇ, ਤੇਲੰਗਾਨਾ 'ਚ ਵੀ ਲੇਟ ਡਿਕਲੇਅਰ ਕੀਤੇ ਸੀਗੇ, ਕਰਨਾਟਕਾ 'ਚ ਵੀ ਲੇਟ ਡਿਕਲੇਅਰ ਕੀਤੇ ਸੀਗੇ ਤੇ ਤਿੰਨੇ ਥਾਵਾਂ ਤੇ ਅਸੀਂ ਸਰਕਾਰ ਬਣਾਈ ਸੀਗੀ। ਤੇ ਜਿਹੜਾ ਕਹਿੰਦੇ ਤੁਸੀਂ ਰਾਜਸਥਾਨ ਹਾਰ ਗਏ, ਛੱਤੀਸਗੜ੍ਹ ਹਾਰ ਗਏ, ਐਮਪੀ ਹਾਰ ਗਏ, ਓਪੀਨੀਅਨ ਪੋਲ ਦੇਖ ਲਓ, ਆਹ ਪੋਲ ਦੇਖ ਲਓ, ਤੁਹਾਨੂੰ 2004 ਯਾਦ ਹੋਊਗਾ, ਅਸੀਂ ਤਿੰਨੇ ਸੂਬੇ ਹਾਰੇ ਸੀਗੇ ਆ, ਰਾਜਸਥਾਨ, ਛੱਤੀਸਗੜ੍ਹ, MP। Opinion poll, exit poll ਸਾਡੇ ਖਿਲਾਫ ਸੀਗੇ, ਉਹਦੇ ਬਾਵਜੂਦ we bounced back in a few months ਤੇ ਅਸੀਂ ਸਿੰਗਲ ਲਾਰਜੈਸਟ ਪਾਰਟੀ ਇਮਰਜ ਹੋਏ ਸੀਗੇ ਤੇ ਸਰਕਾਰ ਅਸੀਂ ਬਣਾਈ ਸੀਗੀ। ਇਤਿਹਾਸ ਤੁਸੀਂ ਦੇਖੋਗੇ ਐਤਕੀ ਦੁਹਰਾਊਗਾ। ਨਫ਼ਰਤ ਦੀ ਦੁਕਾਨ ਤਾਂ ਬੰਦ ਹੋਊਗੀ ਹੋਊਗੀ, ਨਾਲ ਝੂਠ ਦੀ ਦੁਕਾਨ ਵੀ ਬੰਦ ਹੋਊਗੀ। ਤੇ ਸ਼੍ਰੋਮਣੀ ਅਕਾਲੀ ਦਲ ਬਾਰੇ ਮੈਂ ਜ਼ਿਕਰ ਨਹੀਂ ਕਰੂੰਗਾ ਕਿਉਂਕਿ ਵਿਵੇਕ ਓਬਰੋਏ ਤਾਂ ਬਾਲੀਵੁੱਡ 'ਚ ਕਮਬੈਕ ਕਰ ਸਕਦਾ ਹੈ, ਲੇਕਿਨ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਰਾਜਨੀਤੀ 'ਚ ਕਮਬੈਕ ਕਰੂਗਾ ਨਹੀਂ। ਉਹਦਾ ਕਾਰਨ ਇਹ ਹੈ ਕਿ politics ਆਫ ਕਨਵੀਨੀਅੰਸ ਸ਼੍ਰੋਮਣੀ ਅਕਾਲੀ ਦਲ ਵਾਰ-ਵਾਰ ਕਰਦਾ, ਮਰਸੀ ਪਟੀਸ਼ਨ ਤੇ, ਕਿਸਾਨਾਂ ਦੇ ਇਸ਼ੂ ਤੇ, ਪੰਜਾਬ ਦੇ ਇਸ਼ੂਜ਼ ਤੇ। ਤੇ ਦੇਅਰਫੋਰ ਪੰਜਾਬ ਜਿਹੜਾ ਹੈ, ਪੰਜਾਬ ਤੇ ਪੰਜਾਬੀਆਂ ਨੇ ਲਾਲ ਡਾਇਰੀ ਲਾਲ ਪੈਨ ਨਾਲ ਲਾ ਰੱਖੀ ਹੈ। ਜਿਹੜੇ ਆ ਟਰਨ ਕੋਟਸ ਨੇ, ਜਿਹੜੇ ਆ ਲੋਕ ਪਾਰਟੀਆਂ ਬਦਲਦੇ ਨੇ, ਉਹਨਾਂ ਨੂੰ ਤਾਂ ਜਵਾਬ ਦੇਣਾ ਹੀ ਦੇਣਾ ਓਵਰਨਾਈਟ ਆਈਡੀਓਲੋਜੀ ਚੇਂਜ ਕਰਨ ਲਈ। ਲੇਕਿਨ ਆ ਜਿਹੜੇ ਗੱਲਾਂ ਕਰਦੇ ਮੈਨੀਫੈਸਟੋ ਦੀਆਂ, ਸਭ ਤੋਂ ਪਹਿਲਾ ਮੈਨੀਫੈਸਟੋ ਆਇਆ congress ਪਾਰਟੀ ਦਾ। ਸਾਨੂੰ ਉਮੀਦ ਸੀਗੀ ਕਿ ਸ਼ਾਇਦ ਭਾਰਤੀ ਜਨਤਾ ਪਾਰਟੀ ਦਾ ਮੈਨੀਫੈਸਟੋ 1 ਅਪ੍ਰੈਲ ਨੂੰ ਆ ਜੇ, ਜੁਮਲਾ ਦਿਵਸ ਵਾਲੇ ਦਿਨ ਜੁਮਲਾ ਪੱਤਰ ਆਉਂਦਾ ਤਾਂ ਚੰਗਾ ਲੱਗਦਾ ਲੋਕਾਂ ਨੂੰ, ਜਾਂ ਫਿਰ 2014 ਵਾਲਾ ਮੈਨੀਫੈਸਟੋ ਹੀ ਫਿਰ ਤੋਂ ਜਾਰੀ ਕਰ ਦਿੰਦੇ, ਕਿਉਂਕਿ ਉਹਨੂੰ ਹੱਥ ਲਾਉਣਾ ਤਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਭੁੱਲ ਗਈ। 15 ਲੱਖ, 2 ਕਰੋੜ jobs, doubling of farmers income, inflation ਘਟਾਉਣਾ, ਹੋਰ ਕਰਨਾ, ਹੱਥ ਹੀ ਨਹੀਂ ਲਾਇਆ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ। ਤੇ ਅਸੀਂ ਆਈਡੀਓਲੋਜੀ ਬੇਸਡ ਪਾਰਟੀ ਹੈ, we are all about ideology, ਤਾਂ ਮੈਨੀਫੈਸਟੋ ਪਹਿਲਾਂ ਆਉਂਦਾ। ਜਿੱਥੋਂ ਤੱਕ ਗੱਲ ਹੈਗੀ ਕੈਂਡੀਡੇਟਸ ਦੀ, ਉਹ ਤੁਸੀਂ ਸੁਣਿਆ ਹੋਊਗਾ, ਗੁੱਡ ਥਿੰਗਸ ਟੇਕ ਟਾਈਮ। ਜਦੋਂ ਲੋਕਤਾਂਤਰਿਕ ਪਾਰਟੀ ਹੈ, ਡੈਮੋਕ੍ਰੈਟਿਕ ਸੈਟਅਪ ਹੈ, ਤੇ ਤੁਸੀਂ ਕਲੈਕਟਿਵਲੀ ਸਭ ਨੂੰ ਲੈ ਕੇ ਚੱਲਦੇ ਹੋ, ਸਾਰੇ ਲੀਡਰਸ ਨੂੰ, ਵਰਕਰਸ ਨੂੰ ਸਲਾਹ ਕਰਕੇ ਚੱਲਦੇ ਹੋ ਤੇ ਥੋਪਦੇ ਨਹੀਂ ਜਿਵੇਂ bjp 'ਚ ਥੋਪੇ ਜਾਂਦੇ ਫੈਸਲੇ। ਤਾਂ good things take time, but ਜਿਵੇਂ ਅਸੀਂ ਪਹਿਲਾਂ ਲੇਟ ਡਿਕਲੇਅਰ ਕਰਕੇ ਤੇ ਬਾਜ਼ੀ ਮਾਰੀ ਸੀ ਤੇ ਸਰਕਾਰਾਂ ਬਣਾਈਆਂ ਸੀਗੀਆਂ, ਐਤਕੀ ਵੀ ਤੁਸੀਂ ਦੇਖੋਗੇ ਕਿ Congress party will form government ਤੇ ਦੇਸ਼ ਇਹੀ ਆਪਣਾ ਜਵਾਬ ਦਊਗਾ ਭਾਰਤੀ ਜਨਤਾ ਪਾਰਟੀ ਨੂੰ ਕਿ ਪੰਜਾ ਪੰਚਾਊ ਦੇਸ਼ ਦੀ ਗੱਲ ਪਾਰਲੀਮੈਂਟ ਤੱਕ, ਤੇ ਜਿਹੜੀਆਂ ਗੱਲਾਂ ਹਵਾਈ ਗੱਲਾਂ ਸ਼ਗੂਫੇ ਭਾਰਤੀ ਜਨਤਾ ਪਾਰਟੀ ਨੇ ਛੱਡੇ, ਉਹਨਾਂ ਦਾ ਜਵਾਬ ਹੁਣ ਆਉਣ ਵਾਲੇ ਟਾਈਮ 'ਚ ਦੇਸ਼ ਦਊਗਾ। ਤੇ ਆਮ ਆਦਮੀ ਪਾਰਟੀ ਜਿਹੜਾ ਕਹਿ ਰਹੀ ਹੈ, ਹੁਣ ਮਾਨ ਸਾਹਿਬ ਕਹਿ ਰਹੇ ਆ ਵੀ ਮੇਰੀਆਂ 13 ਬਾਹਾਂ ਮੈਨੂੰ ਦੇ ਦਿਓ ਜੀ, 13 ਜ਼ੁਬਾਨਾਂ ਮੈਨੂੰ ਦੇ ਦਿਓ ਜੀ, ਫੇਰ ਦੇਖੋ ਮੈਂ ਕਿੰਨਾ ਕੰਮ ਕਰਦਾ।
ਇਹਦਾ ਨਾ ਮਤਲਬ ਕਹਿਣ ਦਾ ਭਾਵ ਇੱਥੋਂ ਪਤਾ ਲੱਗ ਜਾਂਦਾ ਹੈ ਕਿ ਮਾਨ ਸਾਹਿਬ ਦੇ ਕਹਿਣ ਦਾ ਭਾਵ ਹੈ ਕਿ ਹੁਣ ਤੱਕ ਅਸੀਂ ਕੰਮ ਕਰ ਨਹੀਂ ਸਕੇ, ਜਿਹੜੀਆਂ 92 ਸੀਟਾਂ ਤੁਸੀਂ ਸਾਨੂੰ ਦਿੱਤੀਆਂ ਸੀਗੀਆਂ, they are irrelevant, ਤੇ 13-0 ਤਾਂ ਕਦੇ ਹੋਣ ਨਹੀਂ ਲੱਗਿਆ। Everybody knows it for a fact. ਇਹਦਾ ਮਤਲਬ ਇਹ ਹੈ ਕਿ ਅੱਗੇ ਵੀ ਇਹਨਾਂ ਨੇ ਕੰਮ ਕਦੇ ਕਰਨਾ ਨਹੀਂ ਹੈ। ਜਿਹੜਾ ਮਾੜਾ ਮੋਟਾ ਟਾਈਮ ਬਚਿਆ ਹੈ, ਕਰਜ਼ੇ ਤੇ ਕਰਜ਼ਾ ਚੱਕੀ ਜਾਣਾ ਹੈ, ਐਡਵਰਟਾਈਜ਼ਿੰਗ, ਮਾਰਕੀਟਿੰਗ, ਬ੍ਰਾਂਡਿੰਗ ਤੇ ਜਹਾਜ਼ਾਂ ਤੇ ਪੈਸਾ ਖਰਚੀ ਜਾਣਾ, ਵੇਸਟ ਕਰੀ ਜਾਣਾ। ਤੇ ਜਿੰਨਾ ਪੈਸਾ, ਜਿੰਨਾ ਕਰਜ਼ਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ in the shortest span of time ਚੱਕਿਆ, ਕਿਸੇ ਪਾਰਟੀ ਨੇ, ਕਿਸੇ ਸਰਕਾਰ ਨੇ ਨਹੀਂ ਚੱਕਿਆ ਸੀਗਾ। ਤੇ ਅਸੀਂ ਇੱਕੋ ਗੱਲ ਪੁੱਛਾਂਗੇ ਆਮ ਆਦਮੀ ਪਾਰਟੀ ਨੂੰ ਕਿ ਕੇਜਰੀਵਾਲ ਸਾਹਿਬ ਵਾਲੇ ਤੁਸੀਂ ਇੱਕ ਸਟੈਂਡ ਲਿਆ, ਚੰਗੀ ਗੱਲ ਹੈ ਵੀ ਅਸੀਂ ਉਹਨਾਂ ਨੂੰ ਮੁੱਖ ਮੰਤਰੀ ਦੇ ਪਦ ਤੋਂ ਨਹੀਂ ਉਤਾਰਾਂਗੇ, ਤੁਹਾਡਾ ਸਟੈਂਡ ਹੈ। ਲੇਕਿਨ ਵਿਜੇ ਸਿੰਗਲਾ ਵਾਲੇ ਜਦੋਂ ਪੰਜਾਬ ਦੇ ਵਿੱਚ ਉਹਨਾਂ ਤੇ ਕੇਸ ਹੋਇਆ, ਉਹਨਾਂ ਨੂੰ ਤੁਸੀਂ ਮੰਤਰੀ ਪਦ ਤੋਂ ਉਤਾਰਤਾ। ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਸੁਜੈਸਟ ਕਰਨਾ ਚਾਹੁੰਦੀ ਹੈ ਕਿ ਕੇਜਰੀਵਾਲ ਸਾਹਿਬ ਨੂੰ ਤਾਂ ਤਾਂ ਨਹੀਂ ਉਤਾਰਿਆ ਕਿਉਂਕਿ ਉਹ ਨਿਰਦੋਸ਼ ਨੇ, ਇਨੋਸੈਂਟ ਨੇ, ਲੇਕਿਨ ਵਿਜੇ ਸਿੰਗਲਾ ਨੂੰ ਤਾਂ ਉਤਾਰਤਾ ਕਿਉਂਕਿ ਉਹ ਗਿਲਟੀ ਹੈ, ਉਹਨਾਂ ਨੇ ਕਰਪਸ਼ਨ ਕੀਤੀ ਹੈ, ਤਾਂ ਉਤਾਰਨਾ ਪਿਆ? ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਕਹਿਣਾ ਚਾਹ ਰਹੀ ਹੈ? ਤੇ ਉਹਦੇ ਬਾਵਜੂਦ ਉਹਨਾਂ ਨੂੰ ਪਾਰਟੀ ਮੈਂਬਰਸ਼ਿਪ ਚੋਂ ਨਹੀਂ ਬਰਖਾਸਤ ਕੀਤਾ। ਅੱਜ ਵੀ ਪਾਰਟੀ ਦੇ ਐਮਐਲਏ ਨੇ, ਅੱਜ ਵੀ ਜ਼ਰੂਰੀ ਮੀਟਿੰਗਸ ਬਹਿੰਦੇ ਨੇ। ਤੇ ਤੋਂ ਪਤਾ ਲੱਗ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਦਾ ਮੋਡਸ ਆਪਰੈਂਡਾਈ ਕੀ ਹੈ, ਸੋਚ ਕੀ ਹੈ। ਤੇ ਮੈਂ ਲੋਕਾਂ ਨੂੰ ਐਂਡ ਤੇ ਇਹੀ ਬੇਨਤੀ ਕਰੂੰਗਾ ਕਿ ਅੱਜ ਦੀ ਪ੍ਰੈਸ ਕਾਨਫਰੰਸ ਦਾ ਸਭ ਤੋਂ ਅਹਿਮ ਮੁੱਦਾ ਸੀਗਾ ਮਹਿਲਾਵਾਂ ਬਾਰੇ, ਮਹਿਲਾ ਦੀ ਰਿਪਰੈਜ਼ੈਂਟੇਸ਼ਨ ਬਾਰੇ, ਮਹਿਲਾ ਦੀ ਪਾਰਟਿਸਿਪੇਸ਼ਨ ਬਾਰੇ, ਕਿ ਬਹੁਤ ਜ਼ਰੂਰੀ ਹੈ ਕਿ ਮਹਿਲਾਵਾਂ ਪਾਰਲੀਮੈਂਟ ਤੱਕ ਜਾਣ, ਤੁਹਾਡੀ ਆਵਾਜ਼ ਪਾਰਲੀਮੈਂਟ ਤੱਕ ਪਹੁੰਚੇ। ਤੁਹਾਡੀਆਂ ਮੁਸ਼ਕਲਾਂ ਨਹੀਂ ਪਤਾ ਲੋਕਾਂ ਨੂੰ ਜਿਵੇਂ ਤੁਹਾਨੂੰ ਪਤਾ ਹੈ। ਤੇ ਇਹ ਜੀ ਪਾਰਟੀਆਂ ਜਿਵੇਂ ਆਮ ਆਦਮੀ ਪਾਰਟੀ ਵਰਗੀਆਂ, ਜਿਹੜੀ ਤੁਹਾਨੂੰ ਮੌਕਾ ਦੇ ਕੇ ਰਾਜ਼ੀ ਨਹੀਂ, ਜਿਹੜੀ ਤੁਹਾਨੂੰ ਟਿਕਟ ਦੇ ਕੇ ਰਾਜ਼ੀ ਨਹੀਂ, ਉਹਨਾਂ ਨੂੰ ਜਵਾਬ ਤੁਹਾਡਾ ਦੇਣਾ ਬਣਦਾ ਹੈ। 1000 ਰੁਪਏ ਦਾ ਜਿਹੜਾ ਸ਼ਗੂਫਾ ਛੱਡਿਆ ਸੀਗਾ, ਉਹਦਾ ਜਵਾਬ ਦੇਣਾ ਬਣਦਾ ਹੈ। ਜਿਹੜੇ 7 ਮੇਲ ਕੈਂਡੀਡੇਟਸ ਇਹਨਾਂ ਨੇ ਘੱਲੇ ਆ ਰਾਜ ਸਭਾ ਨੂੰ without there being a single female candidate, single Rajya Sabha MP, ਉਹਦਾ ਜਵਾਬ ਦੇਣਾ ਬਣਦਾ ਹੈ। ਤੇ ਐਤਕੀ ਪੰਜਾਬ ਇਹ ਪਾਰਟੀ ਨੂੰ ਜਵਾਬ ਦਊਗਾ ਤੇ ਪੰਜੇ ਨੂੰ ਪਾਰਲੀਮੈਂਟ ਤੱਕ ਪਹੁੰਚਾਊਗਾ।
ਜੀ, ਤੁਸੀਂ ਮਹਿਲਾਵਾਂ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਹੈ। ਜਲੰਧਰ ਦੇ ਵਿੱਚ ਤੁਹਾਡੇ ਕੈਂਡੀਡੇਟ ਨੂੰ ਲੈ ਕੇ ਪੋਸਟਰ ਜਿਹੜੇ ਨੇ, ਉਹ ਥਾਂ ਥਾਂ ਦੇ ਉੱਪਰ ਲਾਏ ਗਏ। ਉਹ ਕਹਿੰਦੇ ਮਹਿਲਾਵਾਂ ਨੇ ਸੰਗੀਨ ਆਰੋਪ ਲਾਏ ਸੀ ਔਰ ਮਹਿਲਾ ਵੀ ਇਹੋ ਜਿਹੀ ਜਿਹੜੀ ਆਈਏਐਸ ਆਫੀਸਰ ਰਹੀ ਹੋ। ਕਹਿੰਦੇ ਉਸ ਦੇ ਉੱਪਰ ਹੁਣ congress ਆਪਣਾ ਸਟੈਂਡ ਸਪਸ਼ਟ ਕਰੇ।
ਨੰਬਰ 1, ਦੇਖੋ, ਉਹ ਕਹਿੰਦੇ ਨਾ ਜਦੋਂ ਘਬਰਾਹਟ ਹੁੰਦੀ ਹੈ, ਬੌਖਲਾਹਟ ਹੁੰਦੀ ਹੈ, ਬੰਦਾ ਹਰੇਕ ਥਾਂ ਤੇ ਹੱਥ ਪੱਲਾ ਮਾਰਦਾ, ਹਰੇਕ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕਰਦਾ। They will leave no stone unturned. ਤੁਹਾਨੂੰ ਡਿਫੇਮ ਵੀ ਕਰਨਗੇ, ਤੁਹਾਨੂੰ ਡਿਮੀਨ ਵੀ ਕਰਨਗੇ, ਡੈਰੋਗੇਟਰੀ ਚੀਜ਼ਾਂ ਵੀ ਕਹਿਣਗੇ, ਝੂਠ ਵੀ ਕਹਿਣਗੇ, ਪ੍ਰੋਪਾਗੈਂਡਾ ਵੀ ਕਰਨਗੇ। This is one propaganda. ਜਿਹੜੀ ਪਾਰਟੀਆਂ ਨੂੰ ਪਤਾ ਹੈ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣ ਵਾਲੀਆਂ, ਉਹ ਇਹ ਪ੍ਰੋਪਾਗੈਂਡਾ ਕਰ ਰਹੀਆਂ, ਕਿਉਂਕਿ ਤੁਹਾਨੂੰ ਵੀ ਪਤਾ ਹੈ ਇਹ ਚ ਕੱਢਣ ਪਾਉਣ ਨੂੰ ਕੁਝ ਵੀ ਨਹੀਂ ਹੈ। There is no case ongoing. ਦੂਜੀ ਗੱਲ, ਇਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬੜੀਆਂ ਪ੍ਰੈਸ ਕਾਨਫਰੰਸਾਂ ਵੀ ਕੀਤੀਆਂ ਸੀਗਾ ਚੰਨੀ ਸਾਹਿਬ ਮੁਤੱਲਕ। ਉਹ ਪ੍ਰੈਸ ਕਾਨਫਰੰਸ ਕਰ ਕਰਕੇ, ਹੋਰ ਬੰਦੇ ਬਿਠਾ ਬਿਠਾ ਕੇ 2.25 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਲੇਕਿਨ ਹੱਥ ਲਾਉਣਾ ਤਾਂ ਦੂਰ ਦੀ ਗੱਲ ਹੈ, ਚੰਨੀ ਸਾਹਿਬ ਵੱਲ ਮੂੰਹ ਵੀ ਨਹੀਂ ਕਰ ਸਕੇ। ਇੱਥੋਂ ਇੱਕ ਗੱਲ ਪਤਾ ਲੱਗ ਜਾਂਦੀ ਹੈ ਕਿ ਜਿਵੇਂ ਉਹ ਪ੍ਰੋਪਾਗੈਂਡਾ ਸੀਗਾ, ਆ ਵੀ ਪ੍ਰੋਪਾਗੈਂਡਾ।
Desperate times call for desperate measures, ਤੇ ਇਹਦਾ ਜਵਾਬ ਵੀ ਹੁਣ punjab ਦਊਗਾ। ਤੇ ਮੈਂ ਤਾਂ ਇਹੀ ਗੱਲ ਕਹੂੰਗਾ, ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਹੈਗੇ ਸੁਸ਼ੀਲ ਰਿੰਕੂ ਜੀ ਵਰਗੇ, ਜਿਨ੍ਹਾਂ ਨੂੰ ਟਿਕਟ ਵੀ ਦੇਤੀ ਸੀਗੀ, ਮਤਲਬ ਕਿ ਕੈਂਡੀਡੇਟ ਵੀ ਬਣਾਤਾ ਸੀਗਾ, ਉਹ ਛੱਡ ਕੇ ਚਲੇ ਗਏ bjp ਦੇ ਵਿੱਚ। ਇਦੋਂ ਵੱਡਾ ਸਬੂਤ ਕੀ ਹੋ ਸਕਦਾ ਕਿ ਡੁੱਬਦਾ ਜਹਾਜ਼ ਹੈ? ਕਿਉਂਕਿ ਤੁਸੀਂ ਅਕਸਰ ਦੇਖਿਆ ਹੋਊਗਾ ਟ੍ਰੈਂਡ ਕੀ ਹੁੰਦਾ ਕਿ ਆਪੋਜੀਸ਼ਨ ਤੋਂ ਲੀਡਰ ਛੱਡ ਕੇ ਸਰਕਾਰ 'ਚ ਜਾਂਦੇ ਆ। It is not the other way round. ਸਰਕਾਰ 'ਚੋਂ ਆਪੋਜੀਸ਼ਨ 'ਚ ਨਹੀਂ ਜਾਂਦੇ ਹੁੰਦੇ, rarely does it happen. ਤੇ ਦੂਜਾ ਤੁਸੀਂ ਦੇਖੋ, ਸਾਲ ਪਹਿਲਾਂ ਤਾਂ ਜਿੱਤ ਕੇ ਆਏ ਸੀ ਆਮ ਆਦਮੀ ਪਾਰਟੀ ਦੀ ਟਿਕਟ ਤੇ, ਉਹਦੇ ਬਾਵਜੂਦ ਛੱਡਣਾ ਤਾਂ ਪਿਆ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਮਹੀਨੇ 2 ਮਹੀਨੇ ਤੱਕ ਇਹਨਾਂ ਦੀ ਸਰਕਾਰ ਟੁੱਟ ਸਕਦੀ ਹੈ ਆਫਟਰ ਇਲੈਕਸ਼ਨਸ, ਕਿਉਂਕਿ ਡੀਸਟੇਬਲਾਈਜ਼ ਸਰਕਾਰ ਹੈ। ਇਹਨਾਂ ਦੇ ਆਪਦੇ ਵਰਕਰਸ ਦੇ ਵਿੱਚ, ਲੀਡਰਸ ਦੇ ਵਿੱਚ ਰੋਸ ਹੈ ਕਿ ਨਾ ਤਾਂ ਸਾਨੂੰ ਮੰਤਰੀ ਬਣਾਇਆ, ਨਾ ਸਾਨੂੰ ਐਮਐਲਏ ਦੀ ਟਿਕਟ ਦਿੱਤੀ, ਨਾ ਸਾਨੂੰ ਐਮਪੀ ਦੀ ਟਿਕਟ ਦਿੱਤੀ। ਤੁਸੀਂ ਦੇਖੋ ਜਿਹੜੀ ਇਹਨਾਂ ਦੀਆਂ ਟਿਕਟਸ ਹੈ, 13 ਇਹਨਾਂ ਨੇ ਕੈਂਡੀਡੇਟਸ ਡਿਕਲੇਅਰ ਕੀਤੇ ਹੈ, ਉਹ 'ਚ ਜਾਂ ਤਾਂ ਫਾਰਮਰ ਮਿਨਿਸਟਰਸ ਨੇ ਜਾਂ ਫਿਰ ਟਰਨਕੋਟਸ ਨੇ। ਤੇ ਵਰਕਰਸ ਦੇ ਵਿੱਚ ਰੋਸ ਹੈ ਵੀ ਜਿਨ੍ਹਾਂ ਨੇ ਦਰੀਆਂ ਵਿਛਾਈਆਂ ਪਾਰਟੀ ਲਈ, ਜਿਨ੍ਹਾਂ ਨੇ ਖੂਨ ਪਸੀਨਾ ਡੋਲ੍ਹਿਆ ਪਾਰਟੀ ਲਈ, ਉਹਨਾਂ ਨੂੰ ਤੁਸੀਂ ਜਮਾਂ ਹੀ ਸਾਈਡਲਾਈਨ ਕਰਤਾ, ਭੁਲਾਤਾ। ਤੇ ਤਾਂ ਕਰਕੇ ਤੁਸੀਂ ਦੇਖੋਗੇ ਆਮ ਆਦਮੀ ਪਾਰਟੀ ਨੂੰ ਸਭ ਤੋਂ ਪਹਿਲਾਂ ਉਹਨਾਂ ਦੇ ਆਪਦੇ ਵਰਕਰਸ ਤੇ ਲੀਡਰਸ ਜਵਾਬ ਦੇ ਦੇਣਗੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।